ਹਾਂਜੀ ਪਿਆਰੇ ਵਿਦਿਆਰਥੀਓ, ਫਿਰ ਤੋਂ ਤੁਹਾਡਾ ਸਵਾਗਤ ਹੈ Education Simplified by O C D C channel ਦੇ ਉੱਪਰ। ਸੋ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਹਮੇਸ਼ਾ ਸਹੀ ਅਤੇ ਸਟੀਕ ਇਨਫੋਰਮੇਸ਼ਨ ਹੀ ਸਾਂਝੀ ਕੀਤੀ ਜਾਂਦੀ ਹੈ ਇਸ ਚੈਨਲ ਦੇ ਰਾਹੀਂ, ਕੋਈ ਵੀ ਫੇਕ ਇਨਫੋਰਮੇਸ਼ਨ ਜਿਹੜੀ ਹੈਗੀ ਉਹ ਸਾਂਝੀ ਨਹੀਂ ਕੀਤੀ ਜਾਂਦੀ। ਸੋ ਬਹੁਤ ਵਿਦਿਆਰਥੀਆਂ ਦੇ ਲਗਾਤਾਰ ਮੈਸੇਜ ਆ ਰਹੇ ਸਨ ਕਿ ਪੰਜ ਵਜੇ ਲਿਸਟ ਜਿਹੜੀ ਜਾਰੀ ਹੋਣੀ ਸੀ ਉਹ ਨਹੀਂ ਹੋਈ, ਤਾਂ ਕਿਉਂ ਨਹੀਂ ਹੋਈ? ਤਾਂ ਮੈਂ ਤੁਹਾਨੂੰ ਬਾਰ-ਬਾਰ ਰਿਸਪੋਂਸ ਕਰ ਰਿਹਾ ਸੀ WhatsApp ਦੇ ਮਾਧਿਅਮ ਨਾਲ ਕਿ ਟੈਕਨੀਕਲ ਇਸ਼ੂ ਹੋ ਜਾਂਦੇ ਨੇ, ਔਨਲਾਈਨ ਪ੍ਰੋਸੈਸ ਹੈ, ਥੋੜ੍ਹਾ ਪੇਸ਼ੈਂਸ ਰੱਖਣਾ ਜ਼ਰੂਰੀ ਹੈ। ਪਰ ਹੁਣ ਉਹ ਲਿਸਟ ਜਿਹੜੀ ਹੈਗੀ ਉਹ ਜਾਰੀ ਹੋ ਚੁੱਕੀ ਹੈ ਰੈਂਕ ਵਾਈਜ਼, ਠੀਕ ਹੈ ਜੀ। ਮੈਰਿਟ ਦਿੱਤੀ ਹੋਈ ਹੈ ਕਿ ਕਿਹੜਾ ਸਟੂਡੈਂਟ ਹੈ, ਕਿਹੜਾ ਸਟਰੀਮ ਹੈ, ਕਿੰਨੇ ਪਰਸੈਂਟ ਨੇ ਅਤੇ ਕਿੰਨਵਾਂ ਉਹਦਾ ਰੈਂਕ ਹੈ। ਤਾਂ ਇਹਦੇ ਅਕੋਰਡਿੰਗ ਜਿਹੜੀ ਲਿਸਟ ਤੁਹਾਡੀ ਉਹ ਅਪਲੋਡ ਹੋ ਚੁੱਕੀ ਹੈਗੀ। ਲਿਸਟ ਤੁਸੀਂ ਮੇਰੇ ਤੋਂ ਵੀ ਪ੍ਰਾਪਤ ਕਰਨ ਦੇ ਲਈ WhatsApp 'ਤੇ ਮੈਸੇਜ ਕਰ ਸਕਦੇ ਹੋ, ਨੰਬਰ ਥੰਬਨੇਲ 'ਚ ਦਿੱਤਾ ਹੋਇਆ ਹੈ। ਸੋ ਇਸ ਜਾਣਕਾਰੀ ਨੂੰ ਜ਼ਿਆਦਾ ਤੋਂ ਜ਼ਿਆਦਾ ਕੈਂਡੀਡੇਟਸ ਨਾਲ ਜਲਦੀ ਜਲਦੀ ਸ਼ੇਅਰ ਕਰੋ ਤਾਂ ਕਿ ਆਪਣੇ ਡਾਕੂਮੈਂਟਸ ਉਹ ਸਾਰੇ ਰੈਡੀ ਕਰ ਸਕਣ ਆਪਣੇ ਅਲੋਟਡ ਕਾਲਜ ਦੇ ਵਿੱਚ ਜਾਣ ਦੇ ਲਈ। ਸੋ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਵੀ ਕਰੋ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਸਟੱਡੀ ਮਟੀਰੀਅਲ ਵੀ ਜਿਹੜਾ ਹੈਗਾ ਆਪਦੇ ਕੋਰਸ ਦੇ ਨਾਲ ਸੰਬੰਧਿਤ ਮਾਂ ਬੋਲੀ ਪੰਜਾਬੀ ਅਤੇ ਇੰਗਲਿਸ਼ ਦੇ ਵਿੱਚ ਮਿਲਦਾ ਰਹੇ। Thank you, thanks for watching.